ਇੱਧਰੋਂ ਸਬਜ਼ੀ ਲੈ ਰਹੇ ਆ, ਅੰਕਲ ਜੀ ਪਾ ਕੇ ਦਿੰਦੇ ਪਏ। ਡੈਡੀ ਜੀ ਕਹਿੰਦੇ ਆਹ ਦੋ ਜੀ ਸਾਨੂੰ।
ਅਸੀਂ ਆ ਗਏ ਆ ਤੇ ਭਾਬੀ ਜੀ ਦੇ ਵੀ ਮਹਿੰਦੀ ਲੱਗ ਗਈ ਤੇ ਆਂਟੀ ਜੀ ਦੇ ਵੀ।
ਜਗ੍ਹਾ ਤੇ ਆਪਣਾ ਮਤਲਬ ਕਿ ਮਨੋਰੰਜਨ ਕਰਦੀਆਂ ਨੇ।
ਲਓ, ਹੁਣ ਅਸੀਂ ਲੱਸੀ ਪੀਂਦੇ ਆ।
ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ mahalvlog 'ਚ ਸਵਾਗਤ ਹੈ। ਤੇ ਅੱਜ ਦਾ ਦਿਨ ਸਾਰਾ ਰਹੂਗਾ ਤਿਆਰੀਆਂ ਦਾ, ਤੀਆਂ ਦੀ ਜਿੱਦਾਂ ਤਿਆਰੀਆਂ ਹੋ ਰਹੀਆਂ, ਅੱਜ ਸਾਰਾ ਦਿਨ ਇਹੀ ਦਿਸੂਗਾ। ਤੇ ਸ਼ੀ ਅੰਕਲ ਜੀ ਆ ਗਏ ਆ ਦੁੱਧ ਲੈ ਕੇ। ਸਤਿ ਸ਼੍ਰੀ ਅਕਾਲ ਅੰਕਲ ਜੀ। ਹਾਂਜੀ, ਠੀਕ ਹੈ। ਤੇ ਇੱਧਰ ਮੰਮੀ ਦਾਣੇ ਪਾ ਰਹੇ ਆ। ਹੁਣ ਅਸੀਂ ਅੰਕਲ ਜੀ ਕੋਲ ਕੈਨੀ ਲੈ ਕੇ ਪਾਉਂਦੇ ਆ ਦੁੱਧ ਡੱਬੇ 'ਚ। ਹੁਣ ਮੰਮੀ ਜੀ ਨੇ ਦਾਣੇ ਪਾ ਲਏ ਆ ਬੋਰੇ ਵਿੱਚ, ਹੁਣ ਅਸੀਂ ਲੈ ਕੇ ਜਾਵਾਂਗੇ। ਮੈਂ ਤੇ ਡੈਡੀ ਜੀ ਨੇ ਅਸੀਂ ਜਾਣਾ ਆ ਮੰਡੀ ਨੂੰ ਤੇ ਸਬਜ਼ੀ ਲਿਆਉਣੀ ਉੱਥੋਂ, ਤੇ ਹਲਵਾਈਆਂ ਨੇ ਕਿਹਾ ਆ, ਫਿਰ ਉਹ ਅਸੀਂ ਲੈ ਕੇ ਆਉਣੀ ਆ। ਕੱਲ੍ਹ ਗਏ ਸੀਗੇ, ਬਟ ਸਬਜ਼ੀ ਮੰਡੀ ਫਿਰ ਰਾਤ ਹੋ ਗਈ ਸੀਗੀ, ਫਿਰ ਅਸੀਂ ਕਿਹਾ ਮੰਡੀ ਬੰਦ ਹੋ ਗਈ ਹੋਣੀ ਆ ਤੇ ਅਸੀਂ ਹੁਣ ਸਵੇਰ ਨੂੰ ਲਿਆਵਾਂਗੇ। ਤੇ ਹੁਣ ਚੱਲੇ ਆ ਤੇ ਸਾਰਾ ਵਿਹੜਾ ਧੋ ਦਿੱਤਾ ਹੈ ਅਸੀਂ। ਤੇ ਫਿਰ ਮਹਿੰਦੀ ਮੁੰਦੀ ਲਗਾਉਣੀ ਆ, ਸਾਰਿਆਂ ਨੇ ਆਉਣਾ ਆ, ਪਲਵੀ ਨੇ ਆਉਣਾ ਸਾਰਿਆਂ ਨੇ ਲਗਵਾਉਣ। ਤੇ ਦੇਖੋ ਕਿੱਦਾਂ ਕਿੱਦਾਂ ਹੁੰਦੀ ਆ। ਅੱਜ ਸਾਰਾ ਤਿਆਰੀ ਦਿਖੂਗੀ ਤੁਹਾਨੂੰ ਸਾਰਿਆਂ ਨੂੰ ਵੀ ਤੀਆਂ ਦੀ ਤਿਆਰੀ ਕਿੱਦਾਂ ਹੋ ਰਹੀ ਆ। ਹਾਂਜੀ, ਹੁਣ ਅਸੀਂ ਚੱਲੇ। ਡੈਡੀ ਜੀ ਕਹਿੰਦੇ ਬੋਰਾ ਚੱਕ ਲਓ, ਵਿੱਚ ਪਾ ਕੇ ਲਿਆਉਣਾ ਸਮਾਨ। ਤੇ ਡੈਡੀ ਜੀ ਨੇ ਸਟਾਰਟ ਕਰ ਲਿਆ ਮੋਟਰਸਾਈਕਲ। ਹੁਣ ਅਸੀਂ ਚੱਲਦੇ ਹਾਂ ਮੰਡੀ ਨੂੰ ਤੇ ਹੋਰ ਸਮਾਨ ਲਿਆਉਣਾ ਅਸੀਂ ਸ਼ਹਿਰੋਂ, ਤੇ ਫਿਰ ਬਣੇ ਰਹਿਣਾ ਇੱਦਾਂ। ਅਸੀਂ ਮੰਡੀ ਪਹੁੰਚ ਗਏ ਹਾਂ ਤੇ ਤੁਸੀਂ ਦੇਖ ਸਕਦੇ ਹੋ ਮੰਡੀ ਦੀ ਹਲਚਲ ਬਹੁਤ ਆ। ਤੇ ਹੁਣ ਅਸੀਂ ਸਬਜ਼ੀ ਲੈ ਕੇ ਚੱਲੇ। ਤੁਸੀਂ ਦੇਖ ਸਕਦੇ ਹੋ ਮੰਡੀ 'ਚ ਰਸ਼ ਪਿਆ ਹੋਇਆ ਹੈ ਸਵੇਰੇ ਸਵੇਰੇ। ਹੁਣ ਅਸੀਂ ਇੱਧਰੋਂ ਸਬਜ਼ੀ ਲੈ ਰਹੇ ਹਾਂ, ਅੰਕਲ ਜੀ ਪਾ ਕੇ ਦਿੰਦੇ ਪਏ। ਡੈਡੀ ਜੀ ਕਹਿੰਦੇ ਆਹ ਦੋ ਜੀ ਸਾਨੂੰ, ਆਹ ਦੋ ਜੀ, ਹਨਾ। ਤੇ ਦੇਖ ਸਕਦੇ ਹੋ ਸਵੇਰੇ ਸਵੇਰੇ ਰਸ਼ ਹੀ ਹੁੰਦਾ ਆ ਮੰਡੀ 'ਚ। ਤੇ ਆ ਰਹੇ ਆ ਸਬਜ਼ੀਆਂ ਲੈਣ ਲੋਕ। ਡੈਡੀ ਜੀ, ਉਹਦੇ ਸਰਪੰਚ ਜੀ ਕਾਲੇ ਲੱਲੀਆਂ ਦੇ, ਉਹ ਵੀ ਆਏ ਹੋ ਮੰਡੀ 'ਚ। ਹਾਂ ਜੀ, ਡੈਡੀ ਜੀ ਮਿਲ ਰਹੇ ਆ ਅੰਕਲ ਜੀ ਨੂੰ। ਅੰਕਲ ਜੀ, ਸਤਿ ਸ਼੍ਰੀ ਅਕਾਲ। ਅੰਕਲ ਜੀ ਮੰਡੀ 'ਚ ਆਏ ਆ ਸਬਜ਼ੀ ਲੈਣ। ਹਾਂਜੀ, ਹੁਣ ਅਸੀਂ ਚੱਲੇ ਆ ਪਲਵੀ ਨੂੰ ਲੈਣ ਉਹਦੇ ਪਿੰਡੋਂ, ਤੇ ਹੁਣ ਉਹਨੂੰ ਲਿਆ ਕੇ ਫਿਰ ਅਸੀਂ ਸਾਰਿਆਂ ਨੇ ਮਹਿੰਦੀ ਲਗਵਾਉਣੀ ਆ, ਤੇ ਹੁਣ ਉਹਨੂੰ ਲੈ ਕੇ ਆਉਂਦੇ ਆ। ਹਾਂਜੀ, ਅਸੀਂ ਪਹੁੰਚ ਗਏ। ਪਲਵੀ ਜੀ ਬਿਸਕੁਟ ਖਾਂਦੇ ਹੋਏ। ਸਤਿ ਸ਼੍ਰੀ ਅਕਾਲ ਆਂਟੀ ਜੀ। ਹਾਂਜੀ, ਠੀਕ ਆ। ਐਨ ਅੱਧੀ ਐਂਟਰੀ ਮਾਰੀ ਅਸੀਂ।
ਚਲੋ ਹੁਣ ਚਲੀਏ ਅਸੀਂ। ਲੋ ਜੀ, ਪਲਵੀ ਜੀ ਠੰਡਾ ਪੀਏ। Welcome. ਹੋਰ ਫਿਰ ਅੱਜ ਫਿਰ ਮਹਿੰਦੀ ਲਗਾਣੀ, ਕੱਲ੍ਹ ਨੂੰ ਵੀ ਆ ਜੀ, ਠੀਕ ਹੈ। ਅੱਜ ਅਸੀਂ ਛੁੱਟੀ ਕਰ ਲਈ, ਅਸੀਂ ਕਿਹਾ ਅੱਜ ਛੁੱਟੀ ਕਰ ਲੈਂਦੇ ਹਾਂ। ਫਿਰ ਕੰਮ ਵੀ ਮੈਨੂੰ ਬਹੁਤ ਸੀ, ਸਵੇਰ ਦੀ ਲੱਗੀ ਹਾਂ ਮੈਂ ਤਾਂ।
ਮੈਂ ਡੈਡੀ ਜੀ ਦੇ ਕੱਪੜੇ ਪ੍ਰੈਸ ਕਰ ਰਹੀ ਸੀ, ਮੰਮੀ ਜੀ ਕਹਿੰਦੇ ਪ੍ਰੈਸ ਨਹੀਂ ਹੋਏ, ਵਲ ਪਏ ਆ। ਜਦੋਂ ਪ੍ਰੈਸ ਵਾਲ ਦੇਖਿਓ, ਜ਼ੀਰੋ ਤੇ ਕੀਤੀ ਉਹ। ਵਾਹ, ਮੇਰੇ ਕੰਮ ਦੇਖੋ ਪਲਵੀ ਜੀ ਕਿੱਦਾਂ ਦੇ ਆ, ਕੀ ਵਿਚਾਰ ਨੇ?
ਬਹੁਤ ਵਧੀਆ।
ਹੁਣ ਫੇਰ ਕਰਨੇ ਪੈਣੇ ਸਾਨੂੰ ਪ੍ਰੈਸ। ਓਹੋ, ਪ੍ਰੈਸ ਕਰਨਾ ਮੈਨੂੰ ਸਭ ਤੋਂ ਔਖਾ ਲੱਗਦਾ ਆ, ਕੀ ਕਰੀਏ। ਪਲਵੀ ਜੀ ਮਹਿੰਦੀ ਲਾ ਰਹੇ ਆ ਮੰਮੀ ਜੀ ਦੇ, ਫੇਰ ਮੈਂ ਲਗਾਉਣੀ ਆ, ਐ ਸਾਰਾ ਕੰਮ ਨਿਬੇੜ ਕੇ।
ਹਾਂਜੀ, ਹੁਣ ਭਾਬੀ ਹੁਣੀ ਵੀ ਆ ਗਏ ਆ। ਹੈਲੋ ਭਾਬੀ ਜੀ। ਹੁਣ ਉਹ ਵੀ ਮਹਿੰਦੀ ਲਗਾਓ, ਹਲੇ ਮੰਮੀ ਜੀ ਦੀ ਵਾਰੀ ਆ, ਫਿਰ ਸਾਡੀ ਵਾਰੀ ਆ ਜਾਂਦੀ। ਆਂਟੀ ਜੀ, ਹੈਲੋ।
ਸਤਿ ਸ਼੍ਰੀ ਅਕਾਲ।
ਤੇ ਲਾਉਂਦੇ ਆ ਮਹਿੰਦੀ ਮੰਮੀ। ਮੰਮੀ ਕਹਿੰਦੀ ਮੇਰੇ ਮਹਿੰਦੀ ਦਿਖਾਓ। ਆਹ ਦੇਖੋ ਕਿੱਥੇ ਗਿਆ। ਆ ਬਹੁਤ ਸੋਹਣੀ ਲਾਉਂਦੀ ਪਲਵੀ ਮਹਿੰਦੀ। ਤੇ ਹੁਣ ਅਸੀਂ ਵੀ ਲਗਾਵਾਂਗੇ, ਫਿਰ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ। ਹੁਣ ਮੰਮੀ ਜੀ ਨੇ ਲਾ ਲਈ ਆ ਮਹਿੰਦੀ, ਮੰਮੀ ਜੀ ਖੁਸ਼ ਹੋ ਗਏ। ਤੇ ਇੱਧਰ ਆਂਟੀ ਜੀ ਬੈਠੇ, ਆਂਟੀ ਜੀ ਨੇ ਵੀ ਲਗਾਣੀ ਹੁਣ। ਹੁਣ ਭਾਬੀ ਜੀ ਦੇ ਲੱਗਦੀ ਆ ਮਹਿੰਦੀ, ਭਾਬੀ ਜੀ ਵੀ ਖੁਸ਼। ਤੇ ਅਸੀਂ ਲਗਾਵਾਂਗੇ, ਆਂਟੀ ਜੀ ਤੇ ਮੈਂ।
ਹਾਂਜੀ, ਹੁਣ ਅਸੀਂ ਚਲੇ ਸ਼ਹਿਰ ਨੂੰ ਮੋਮੋਸ ਲੈਣ। ਅਸੀਂ ਕਿਹਾ ਮੋਮੋਸ ਖਾਣ ਦਾ ਦਿਲ ਕਰਦਾ ਤੇ ਮੋਮੋਸ ਲੈ ਕੇ ਆਈਏ। ਤੇ ਪਲਵੀ ਜੀ ਵੀ ਆਉਣਾ ਹੈ ਤੇ ਹੁਣ ਫਿਰ ਆ ਕੇ ਮਹਿੰਦੀ ਲੱਗਣੀ ਮੇਰੇ ਤੇ ਫਿਰ ਮੇਰੀ ਵਾਰੀ ਆਣੀ ਆ। ਸੋ ਚਲੋ ਪਹਿਲਾਂ ਜਾ ਕੇ ਸ਼ਹਿਰ ਲੈ ਕੇ ਆਉਣਾ। ਹੁਣ ਅਸੀਂ ਆ ਗਏ ਆ ਤੇ ਭਾਬੀ ਜੀ ਦੇ ਵੀ ਮਹਿੰਦੀ ਲੱਗ ਗਈ ਤੇ ਆਂਟੀ ਜੀ ਦੇ ਵੀ। ਤੇ ਹੁਣ ਅਸੀਂ ਸਪਰਿੰਗ ਰੋਲ ਖਾਣ ਲੱਗੇ। ਸਾਨੂੰ ਮੋਮੋਸ ਮਿਲੇ ਹੀ ਨਹੀਂ, ਕਹਿੰਦੇ ਹੈ ਨਹੀਂ ਗਾ, ਫਿਰ ਅਸੀਂ ਇਹ ਲਿਆਂਦੇ ਆ, ਹੁਣ ਅਸੀਂ ਖਾਂਦੇ ਆ। ਤੇ ਸਾਰੇ ਜਾਣੇ ਬੈਠੇ ਮਹਿੰਦੀ ਲਾ ਕੇ, ਬਿਜ਼ੀ ਬਿਜ਼ੀ ਹੋ ਗਏ ਸਾਰੇ। ਹੁਣ ਕਿਸੇ ਨੇ ਕਹਿਣਾ ਅਸੀਂ ਨਹੀਂ ਕੰਮ ਕਰਨਾ ਘਰੇ।
ਲੋ ਜੀ, ਫਾਈਨਲੀ ਹੁਣ ਸਾਡੇ ਲੱਗਣ ਲੱਗੀ ਆ ਮਹਿੰਦੀ। ਇੱਧਰ ਮੰਮੀ ਜੀ ਪਤਾ ਨਹੀਂ ਗਾਣੇ ਲਾ ਕੇ ਬੈਠੇ ਆ। ਫਾਈਨਲੀ ਹੁਣ ਸਾਡੇ ਮਹਿੰਦੀ ਲੱਗ ਰਹੀ ਆ, ਪਲਵੀ ਜੀ ਲਾ ਰਹੇ ਆ, ਬਹੁਤ ਸੋਹਣੀ ਲਾਉਂਦੇ ਆ ਮਹਿੰਦੀ। ਤੇ ਇੱਧਰ ਮੰਮੀ ਜੀ ਪਏ ਆ ਹੱਥ ਲੈ ਕੇ, ਮਹਿੰਦੀ ਲੱਗ ਗਈ ਆ, ਬਹੁਤ ਖੁਸ਼ ਹੋਏ ਪਏ ਅੱਜ। ਰੋਟੀ ਨਹੀਂ ਪਕਾ ਹੋਣੀ ਅੱਜ। ਹਾਂ, ਹੁਣ ਆਂਟੀ ਜੀ ਲਾ ਰਹੇ ਆ ਤੇ ਇੱਧਰ ਆਂਟੀ ਜੀ ਨੇ ਲਗਵਾ ਲਈ ਆ ਮਹਿੰਦੀ। ਆਂਟੀ ਜੀ ਤਿਆਰੀ ਚ ਆ, ਆਂਟੀ ਜੀ ਦੀ ਵਾਰੀ ਆਊਗੀ ਫਿਰ ਉਹ ਲਗਾਊਗੇ। ਸਾਰੇ ਜਣੇ ਮਹਿੰਦੀ ਲਗਾ ਰਹੇ ਆ ਤੇ ਦੇਖੋ ਆਂਟੀ ਉਹਨਾਂ ਨੇ ਮਹਿੰਦੀ ਬਹੁਤ ਸੋਹਣੀ ਲਾਈ ਆ। ਹਾਂਜੀ, ਇੱਧਰ ਵੀ ਆਂਟੀ ਉਹਨਾਂ ਦੀ।
ਮੰਮਾ ਨੇ।
ਆਂਟੀ ਹਲੇ ਦੇਖ ਰਹੀ ਆ।
ਹਾਂ, ਮੰਮੀ ਜੀ ਦੀ ਲਿੱਥਣ ਲੱਗ ਪਈ ਆ, ਸੁੱਕ ਗਈ ਆ। ਹਾਂ, ਤੇ ਹੁਣ ਸਾਰੇ ਜਾਣੇ। ਹਾਂਜੀ, ਬਾਕੀਆਂ ਨੇ ਹਲੇ ਆਉਣਾ। ਹਾਂਜੀ।
ਸਾਵਣ ਵਿੱਚ ਤੀਆਂ ਦਾ ਮਹੀਨਾ ਆਉਂਦਾ ਹੈ। ਇਹਨਾਂ ਦਿਨਾਂ ਵਿੱਚ 16 ਸ਼ਿੰਗਾਰ ਕਰਕੇ ਔਰਤਾਂ ਆਪਣਾ ਕਈ ਜਗ੍ਹਾ 'ਤੇ ਤੀਜ ਦਾ ਵਰਤ ਰੱਖਦੀਆਂ ਨੇ ਅਤੇ ਕਈ ਜਗ੍ਹਾ 'ਤੇ ਆਪਣਾ ਮਤਲਬ ਕਿ ਮਨੋਰੰਜਨ ਕਰਦੀਆਂ ਨੇ ਅਤੇ ਕੁੜੀਆਂ ਚਿੜੀਆਂ ਆ ਕੇ, ਮੁਟਿਆਰਾਂ ਆਪਣੇ ਪੇਕਿਆਂ ਦੇ ਘਰ ਆ ਕੇ ਗਿੱਧਾ ਪਾਉਂਦੀਆਂ ਨੇ ਅਤੇ ਝੂਟੇ ਝੂਟਦੀਆਂ ਨੇ। ਬਾਕੀ ਆਪਣੇ ਮੁਟਿਆਰਾਂ ਆਪਣਾ ਪੂਰਾ ਮਨੋਰੰਜਨ ਕਰਦੀਆਂ ਨੇ, ਆਪਣੀਆਂ ਸਹੇਲੀਆਂ ਨੂੰ ਮਿਲਦੀਆਂ ਨੇ ਅਤੇ ਮਹਿੰਦੀ ਲਗਾਉਂਦੀਆਂ ਨੇ, ਡੋਰੀ ਲਗਾਉਂਦੀਆਂ ਨੇ।
ਹਾਂਜੀ।
16 ਸ਼ਿੰਗਾਰ ਕਰਕੇ ਆਪਣਾ ਇਸ ਤੀਜ ਨੂੰ ਮਨਾਇਆ ਜਾਂਦਾ ਹੈ।
ਹਾਂ, ਆਂਟੀ ਜੀ ਨੇ ਬਹੁਤ ਵਧੀਆ ਸਾਨੂੰ ਐਕਸਪਲੇਨ ਕੀਤਾ ਵੀ ਕਿਉਂ ਮਨਾਇਆ ਜਾਂਦਾ ਆ। ਇਸੇ ਮਹੀਨੇ ਸਾਰੇ ਇੱਦਾਂ ਮਹਿੰਦੀ ਵਗੈਰਾ ਲਗਾਉਂਦੇ ਆ।
ਇਹ ਮਤਲਬ ਕਿ ਤੀਆਂ ਦਾ ਤਿਉਹਾਰ ਇਹ ਹੁੰਦਾ ਹੈ ਕਿ ਅੱਜ ਤੋਂ ਆਗਾਜ਼ ਹੋ ਗਿਆ ਨਵੇਂ ਤਿਉਹਾਰਾਂ ਦਾ।
ਹਾਂਜੀ। ਹਾਂਜੀ। ਹਾਂਜੀ, ਇਹੀ ਮੌਕਾ ਹੁੰਦਾ ਹੈ ਸਾਰਿਆਂ ਦਾ ਇਕੱਠੇ ਹੋ ਕੇ, ਮਿਲ ਕੇ ਇੱਦਾਂ ਕੁਛ ਕਰਨੇ ਦਾ, ਹੈ ਨਾ, ਗੱਲਾਂ ਬਾਤਾਂ ਇੱਦਾਂ ਕਰਨੇ ਦਾ ਇਹੀ ਮਹੀਨਾ ਹੁੰਦਾ ਆ ਨਾ। ਹਾਂਜੀ।
ਕੁੜੀਆਂ ਚਿੜੀਆਂ ਸਭ ਇਕੱਠੀਆਂ ਹੁੰਦੀਆਂ ਨੇ।
ਹਾਂਜੀ। ਇੱਧਰ ਕੁਰਸੀਆਂ ਤੇ ਟੈਂਟ ਦਾ ਸਮਾਨ ਰੱਖ ਦਿੱਤਾ ਗਿਆ ਆ ਤੇ ਹੁਣ ਅਸੀਂ ਡੈਡੀ ਜੀ ਨਾਲ ਚੱਲੇ ਬਾਜ਼ਾਰ ਦੁੱਧ ਲੈਣ। ਦਹੀਂ ਜਮਾਣਾ ਆ ਰਾਤ ਨੂੰ, ਇਸ ਲਈ ਦੁੱਧ ਲੈਣਾ ਬਹੁਤ ਜ਼ਰੂਰੀ ਆ। ਸੋ ਚੱਲਦੇ ਆ ਹੁਣ ਅਸੀਂ ਸ਼ਹਿਰ ਨੂੰ। ਹੁਣ ਅਸੀਂ ਸ਼ਹਿਰ ਪਹੁੰਚ ਗਏ ਆ ਤੇ ਜੋਸ਼ੀ ਉਹਨਾਂ ਦੀ ਦੁਕਾਨ ਤੇ ਆ ਗਏ ਆ ਤੇ ਹੁਣ ਅਸੀਂ ਲਵਾਂਗੇ ਦੁੱਧ, ਦੁੱਧ ਦੇ ਪੈਕਟ ਲਵਾਂਗੇ। ਹੁਣ ਅਸੀਂ ਪੀਣ ਲੱਗੇ ਲੱਸੀ, ਲੱਸੀ ਦੇ ਰਹੇ ਆ। ਲਓ ਲਓ, ਹੁਣ ਅਸੀਂ ਲੱਸੀ ਪੀਂਦੇ ਆ। ਹੁਣ ਅਸੀਂ ਆ ਗਏ ਆ ਸੂਟ ਲੈਣ ਆਪਣੇ। ਸਤਿ ਸ਼੍ਰੀ ਅਕਾਲ ਆਂਟੀ ਜੀ। ਮਾਮਾ ਜੀ। ਅੱਛਾ ਅੱਛਾ, ਮੈਂ ਕਿਹਾ ਸੂਟ ਵੀ ਨਾਲ ਹੀ ਲੈ ਜਾਈਏ। ਵਧੀਆ ਬਣਾਤਾ। ਹਾਂ, ਬਹੁਤ ਵਧੀਆ ਸੀਂਦੇ ਆ। ਲੋ ਵੀ ਛੱਤਾਂ ਲੱਗ ਚੁੱਕੀਆਂ ਆ, ਮਤਲਬ ਲੱਗ ਰਹੀਆਂ ਆ, ਵੈਸੇ ਤਾਣਤੀਆਂ ਆ ਤੇ ਇਹਨੂੰ ਹੱਥ ਲਗਾ ਸਕਦੇ ਅਸੀਂ। ਤੇ ਫਿਰ ਇਹ ਲੱਗ ਜਾਣੀਆਂ, ਫਿਰ ਸਾਰੇ ਪਾਸੇ ਕਵਰ ਹੋ ਜਾਣਾ ਆ। ਫਿਰ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ ਕਿੱਦਾਂ ਰਹੂਗਾ। ਲੋ ਜੀ, ਪੂਜਾ ਆਂਟੀ ਜੀ ਨੇ ਲਗਾ ਲਈ ਆ ਮਹਿੰਦੀ, ਬਹੁਤ ਸੋਹਣੀ ਲੱਗੀ ਆ। ਤੇ ਤਾਰੋ ਆਂਟੀ ਜੀ ਲਾ ਰਹੇ ਆ।
ਸਾਰੀ ਦੁਨੀਆ ਦੇ ਲੱਗ ਗਈ ਆ, ਹੁਣ ਤਾਰੋ ਆਂਟੀ ਦਾ vlog ਬਣਾ ਲਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ, ਮੈਂ ਕਿਹਾ ਦੇਖਦੇ ਆ ਉਹਨੇ ਕਿੱਦਾਂ ਲਾਉਂਦੇ ਆ।
ਹਾਂ, ਅਸੀਂ ਧੋ ਲਈ। ਹਾਂ, ਹੁਣ ਅਸੀਂ ਬਿਜ਼ੀ ਬਿਜ਼ੀ ਆ। ਹਾਂਜੀ, ਹੁਣ ਅਸੀਂ ਚੱਲੇ ਆਂ ਪਲਵੀ ਜੀ ਨੂੰ ਛੱਡਣ ਘਰੇ। ਤੇ ਇੱਧਰ ਹਲਵਾਈ ਅੰਕਲ ਜੀ ਆ ਗਏ ਆ ਤੇ ਗੱਡੀ 'ਚ ਸਮਾਨ ਕੱਢੂਗੇ ਤੇ ਫੇਰ ਬਣਾਊਗੇ ਖਾਣਾ ਪੀਣਾ। ਚਲੋ, ਹੁਣ ਅਸੀਂ ਪਲਵੀ ਨੂੰ ਛੱਡਣ ਜਾਂਦੇ। ਅਸੀਂ ਪਲਵੀ ਦੇ ਘਰੇ ਆ ਗਏ, ਪਰ ਜਦੋਂ ਆਏ ਉਹਨਾਂ ਨੇ ਕੁੱਤਾ ਰੱਖਿਆ, ਮੈਂ ਡਰ ਗਈ। ਮੈਂ ਕਿਹਾ, ਮੈਂ ਨਹੀਂ ਜਾਣਾ। ਬਹੁਤ ਕਰਦਾ ਨਾ ਤੈਨੂੰ ਦੇਖ ਕੇ। ਲੈ ਤਾਂ। ਵਾਓ।
ਏਦਾਂ ਹੁੰਦਾ ਕੁਛ ਲੈ ਕੇ ਆਈ।
ਹਾਂ, ਹਾਂ, ਹਾਂ। ਮੈਨੂੰ ਦੇਖ ਕੇ ਤਾਂ ਪਹਿਲਾਂ ਭੌਂਕਣ ਲੱਗ ਪਿਆ। ਮੈਂ ਪਹਿਲੇ ਪਿੱਛੇ ਨੂੰ ਹੋ ਗਈ। ਹਾਏ, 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 ਕਿੰਨਾ ਕਰਦਾ।
ਲੈ ਲੈ।
ਚੱਲੇ, ਬਾਏ ਪਲਵੀ ਜੀ। ਬਾਏ। ਕੱਲ੍ਹ ਨੂੰ ਆ ਜੀਂ। ਓਕੇ, ਬਾਏ। ਹਾਂਜੀ, ਹੁਣ ਹੋਏ ਅਸੀਂ ਸਾਰੇ ਦਿਨ ਦੇ, ਹੁਣ ਹੋ ਗਏ ਫ੍ਰੀ। ਹਾਂ, ਹੁਣ ਲੱਗਾ ਸਾਡਾ ਟਾਈਮ ਤੇ ਬਹੁਤ ਥੱਕ ਗਏ ਅੱਜ ਤਾਂ। ਅੱਜ ਕੰਮ ਬਹੁਤ ਸੀਗਾ, ਕਦੇ ਕੁਛ ਕਰੋ, ਕਦੇ ਕੁਛ ਕਰੋ। ਹਲੇ ਵੀ ਸ਼ਹਿਰ ਜਾਣਾ ਹੈ ਅਸੀਂ ਤੇ ਭਾਬੀ ਹੁਣਾਂ ਕੋਲ ਵੀ ਜਾਣਾ ਆ ਤੇ ਬਹੁਤ ਕੰਮ ਆ। ਤੇ ਬਾਹਰ ਤੁਹਾਨੂੰ ਦਿਖਾਉਂਦੀ ਹਾਂ, ਛੱਤਾਂ ਵਗੈਰਾ ਲੱਗ ਗਈਆਂ ਆ ਤੇ ਅਸੀਂ ਥੱਕ ਗਏ ਹਾਂ। ਤੇ ਦੇਖ ਸਕਦੇ ਹੋ, ਛੱਤਾਂ ਲੱਗ ਗਈਆਂ ਸਾਰੇ। ਤੇ ਨਾਲੇ ਪਹਿਲਾਂ ਅਸੀਂ ਕਿੰਨੇ ਦਿਨ ਹੋ ਗਏ vlog ਸ਼ੂਟ ਨਹੀਂ ਕਰ ਪਾਏ, ਕਿਉਂਕਿ ਬਹੁਤ ਕੰਮ ਹੁੰਦਾ ਸੀਗਾ। ਪ੍ਰੈਕਟਿਸ ਵਗੈਰਾ ਲਈ ਵੀ ਸਾਰੇ ਜਾਣੇ ਜਾਂਦੇ ਹੁੰਦੇ ਸੀਗੇ ਭਾਬੀ ਉਹਨਾਂ ਦੇ ਘਰੇ, ਤੇ ਪ੍ਰੈਕਟਿਸ ਕਰਦੇ ਸੀ ਸਾਰੇ ਜਾਣੇ, ਤੇ ਉਹਦਾ ਤਾਂ vlog ਸ਼ੂਟ ਕਰ ਨਹੀਂ ਪਾਇਆ ਸੀ, ਨਾ ਕਰਨਾ ਸੀ। ਤੇ ਤੁਸੀਂ ਕੱਲ੍ਹ ਨੂੰ ਫੇਰ ਦੇਖ ਲਿਓ vlog 'ਚ ਕਿੱਦਾਂ ਰਹੂਗਾ। ਤੇ ਬਹੁਤ ਅੱਜ ਕੰਮ ਰਿਹਾ ਸਾਨੂੰ। ਉਹਦਾ ਰੌਣਕ ਵੀ ਰਹੀ ਹੈ ਨਾ, ਜਿੱਦਾਂ ਇੱਦਾਂ ਲੱਗਦਾ ਜਿੱਦਾਂ ਵਿਆਹ ਹੁੰਦਾ ਆਪਣੇ ਘਰੇ, ਸਾਰਾ ਉਸ ਤਰ੍ਹਾਂ ਹੋ ਰਿਹਾ ਸੀ। ਤੇ ਵਧੀਆ ਹੋ ਗਿਆ ਆ ਤੇ ਵਧੀਆ ਹੀ ਹੋਵੇ ਤੇ ਰੱਬ ਕਰੇ ਮੀਂਹ ਨਾ ਪਵੇ ਬਸ, ਪਿਛਲੀ ਵਾਰ ਵਾਂਗੂ ਜਿੱਦਾਂ ਮੀਂਹ ਪੈ ਗਿਆ ਸੀਗਾ, ਉੱਦਾਂ ਨਾ ਹੋਵੇ। ਤੇ ਬਸ ਹੋਰ ਤਾਂ ਕੁਛ ਨਹੀਂ ਆ, ਬਾਕੀ ਸਾਰੀਆਂ ਤਿਆਰੀਆਂ ਵਧੀਆ ਹੋ ਗਈਆਂ ਆ। ਤੇ ਤੁਹਾਨੂੰ ਹੁਣ ਫੇਰ ਕੱਲ੍ਹ ਨੂੰ ਦੇਖ ਲਿਓ ਕਿੱਦਾਂ ਹੋਊਗਾ। ਤੇ ਹੁਣ ਅਸੀਂ vlog ਇੱਥੇ ਹੀ ਖਤਮ ਕਰਦੇ ਆ ਤੇ ਤੁਹਾਨੂੰ ਤੀਆਂ ਵਾਲਾ vlog ਆ ਜਾਊਗਾ, ਤੁਸੀਂ ਉਹ ਦੇਖਿਓ ਜ਼ਰੂਰ, ਬਹੁਤ ਵਧੀਆ ਤੁਹਾਨੂੰ ਲੱਗੂਗਾ, ਕਲਚਰ ਹੀ ਤੁਹਾਨੂੰ ਦਿਸੂਗਾ ਉਹਦੇ ਵਿੱਚ। ਫਿਰ ਅਗਲੇ vlog ਤੇ ਮਿਲਦੇ ਹਾਂ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।